ਬੇਟਾ ਇਹਨਾਂ ਦਾ ਜਿਹੜਾ ਉਹ ਨਸ਼ੇ ਦੀ ਗ੍ਰਿਫਤ 'ਚ ਆ ਗਿਆ ਔਰ ਦੁੱਖ ਇਸ ਗੱਲ ਦਾ ਕਿ ਸਰਕਾਰੀ ਨੌਕਰੀ ਕਰਦਾ ਸੀਗਾ, ਚਾਹੇ ਉਹ ਕੱਚਿਆਂ 'ਚ ਹੀ ਸੀਗਾ। 8 ਸਾਲ ਨੌਕਰੀ ਕੀਤੀ ਉਹਨੇ ਸਰਕਾਰੀ ਜੀ?
ਹਾਂਜੀ, 8 ਸਾਲ।
8 ਸਾਲ ਨੌਕਰੀ ਕੀਤੀ, ਉਹਦੇ ਨਾਲ ਦੇ ਸਾਰੇ ਹੀ ਪੱਕੇ ਹੋ ਗਏ ਨੇ। ਅੱਜ ਲੱਖ ਰੁਪਈਆ ਮੇਰੇ ਖਿਆਲ ਉਹਦੀ ਤਨਖਾਹ ਹੋ ਜਾਣੀ ਸੀ ਇਹਦੇ ਲਾਗੇ ਲਾਗੇ। ਔਰ ਉਹ ਨਸ਼ੇ ਦੀ ਗ੍ਰਿਫਤ 'ਚ ਆ ਗਿਆ। ਕਿਸੇ ਉੱਥੇ ਹੀ ਮਹਿਕਮੇ ਦੇ ਵਿੱਚ ਅਫਸਰ ਦੇ ਮੁੰਡੇ ਨੇ ਉਹਨੂੰ ਨਸ਼ੇ ਦੇ ਉੱਤੇ ਲਾ ਦਿੱਤਾ ਔਰ ਅੱਜ ਇਹ ਟੱਬਰ ਜਿਹੜਾ ਮਤਲਬ ਤਬਾਹ ਆ, ਜਿਹੜਾ ਤਬਾਹੀ ਦੀ ਕਗਾਰ ਦੇ ਉੱਤੇ ਖਲੋਤਾ ਔਰ ਮਹਾਰਾਜ ਇਹਨਾਂ ਦੇ ਉੱਤੇ ਮਿਹਰ ਭਰਿਆ ਜਿਹੜਾ ਹੱਥ ਰੱਖਣ। ਇਹ ਮੈਨੂੰ ਜਦੋਂ ਮਿਲੇ ਤੇ ਇਹਨਾਂ ਨੂੰ ਮੈਂ ਪੁੱਛਿਆ, ਇਹਨਾਂ ਦੀ ਨੂੰਹ ਹੈ, ਮੇਰੇ ਮਤਲਬ ਬੱਚਿਆਂ ਵਰਗੀ ਹੈ, ਉਹ ਛੋਟੀ ਇਹਦੀ ਬੇਟੀ ਹੈ 4 ਸਾਲ ਦੀ, ਵੀ ਜਿਹਨੂੰ ਇਹ ਕੁੱਛੜ ਚੁੱਕੀ ਫਿਰਦੇ ਸੀਗੇ। ਔਰ ਘਰ ਦੇ ਵਿੱਚ ਹਾਲਾਤ ਇਹ ਨੇ, ਕਦੀ ਪੱਖਾ ਗਹਿਣੇ ਹੈ, ਕਦੀ ਫਰਿੱਜ ਨਹੀਂ ਹੈਗੀ। ਬੱਚੀ ਟੀਵੀ ਵੱਲ ਵੇਖਦੀ ਹੈ ਤੇ ਉੱਥੇ ਟੀਵੀ ਲੱਗਾ ਨਹੀਂ ਹੈਗਾ, ਮਤਲਬ ਐਕਟਿੰਗ ਕਰਦੀ ਹੈ ਬੰਦੂਕ ਦੇ ਨਾਲ। ਕਿਵੇਂ ਕਰਦੀ ਹੈ ਜੀ? ਹਾਂਜੀ, ਕੀ ਕਰਦੀ ਹੈ?
ਜਿਵੇਂ ਉਹਨੇ ਟੋਏ ਫੜਿਆ ਨਾ ਕੋਈ ਆਪਣਾ, ਉਹਨੇ ਕਿਹਾ, ਮੈਂ ਕਹੂੰਗੀ, "ਮਾਹਿਲ, ਇਹ ਕੀ ਕਰ ਰਹੀ ਹੈ?"
ਹਾਂਜੀ,
"ਮੰਮਾ, ਮੈਂ ਕਾਰਟੂਨ ਦੇਖ ਰਹੀ ਹਾਂ, ਕਾਰਟੂਨ ਲਾਏ ਹੋਏ ਆ।"
ਅੱਗੇ ਟੀਵੀ ਆਈ ਨਹੀਂ। ਮਤਲਬ ਇਹੋ ਜਿਹੇ ਹਾਲਾਤ ਨੇ ਜਿਹੜੇ ਬੱਚੇ ਦੇ ਮਨ ਦੇ ਵਿੱਚ ਇੱਛਾਵਾਂ ਤੇ ਸ਼ੌਂਕ ਤੇ ਸਾਰੇ ਬੱਚੇ ਵਰਗੇ ਹੁੰਦੇ ਨੇ ਨਾ, ਜਿੱਦਾਂ ਦੇ ਸਾਡੇ ਬੱਚੇ ਨੇ। ਮਾਂ ਉਹਦੀ ਵਿਚਾਰੀ ਰੋ ਰਹੀ ਹੈ ਔਰ ਐਕਟਿੰਗ ਕਰਕੇ ਆਪਣੇ ਜਿਹੜੇ ਉਹ ਸ਼ੌਂਕ ਪੂਰੇ ਕਰਦੀ ਹੈ। ਔਰ ਜਦੋਂ ਮੇਰੇ ਧਿਆਨ ਦੇ ਵਿੱਚ ਆਇਆ ਔਰ ਇਹਨਾਂ ਮੈਨੂੰ ਕਿਹਾ ਕਿ ਮੇਰੇ ਬੇਟੇ ਨੂੰ ਜਿਹੜਾ, ਮੈਂ ਤੇ ਸੁੱਖ ਅਮਰਤ ਸੀਗੇ ਕਿ ਸਾਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡਾ ਬੱਚਾ ਜਿਹੜਾ ਦਾਖਲ ਕਰਾ ਦਿਓ, ਤੇ ਮੈਂ ਇੱਕ ਗੱਲ ਪ੍ਰਮਾਤਮਾ ਤੋਂ ਡਰ ਕੇ ਕਹਿੰਦਾ, ਮੈਂ ਜ਼ਿੰਦਗੀ 'ਚ ਇਹੋ ਜਿਹੀਆਂ ਜ਼ਿੰਮੇਵਾਰੀਆਂ ਲੈਂਦਾ ਨਹੀਂ ਕਿ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਬੇਟਾ ਤੁਹਾਡਾ ਐਡਿਕਟ ਹੈ, ਉਹਨੂੰ ਕੁਝ ਨੂੰ ਹੋ ਜਾਵੇ ਕੱਲ੍ਹ ਨੂੰ, ਤੇ ਮੈਂ ਉਹਦੀ ਜ਼ਿੰਮੇਵਾਰੀ ਲੈਣੀ ਨਹੀਂ ਚਾਹੁੰਦਾ। ਅਸੀਂ ਤੁਹਾਡੇ ਡੀ ਐਡਿਕਸ਼ਨ ਦਾ ਖਰਚਾ ਜਿਹੜਾ ਦੇਣ ਨੂੰ ਤਿਆਰ ਹਾਂ, ਉਹ ਤੁਸੀਂ ਸਾਥੋਂ ਲੈ ਲਿਓ, ਤੁਸੀਂ ਆਪ ਜਿੱਥੇ ਮਰਜ਼ੀ ਕਰਾ ਲਓ। ਔਰ ਉਹਦੇ ਨਾਲ ਨਾਲ ਇਹਨਾਂ ਮੈਨੂੰ ਕਿਹਾ ਕਿ ਮੇਰੇ ਉੱਤੇ ਕਰਜ਼ਾ ਬਹੁਤ ਹੈ, ਤੇ ਮੈਂ ਇਹਨਾਂ ਨੂੰ ਕਿਹਾ ਜਿੰਨਾ ਸਾਡੇ ਕੋਲ ਤਿਲ ਫੁੱਲ ਹੁੰਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਰਜ਼ੇ ਨਸ਼ੇੜੀ ਚੁੱਕ ਬੜੇ ਲੈਂਦੇ ਨੇ, ਪਿੱਛੋਂ ਪਰਿਵਾਰ ਰੁਲਦੇ ਨੇ, ਉਹ ਸਾਰੀ ਦੁਨੀਆ ਦੇ ਅਸੀਂ ਲਾਹ ਨਹੀਂ ਸਕਦੇ। ਔਰ ਬਹੁਤ ਸਾਰੇ ਲੋਕ ਬਲਕ 'ਚ ਮੈਨੂੰ ਮੈਸੇਜ ਵੀ ਕਰਦੇ ਨੇ, ਮੈਨੂੰ ਕਰਦੇ ਨੇ, ਸੁੱਖ ਅੰਮ੍ਰਿਤ ਨੂੰ ਕਰਦੇ ਨੇ। ਸਾਰੀ ਦੁਨੀਆ ਦੀ ਅਸੀਂ ਬਾਂਹ ਨਹੀਂ ਫੜ ਸਕਦੇ, ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਕੋਈ ਧੀ ਭੈਣ ਜਵਾਨ ਹੈ, ਬੱਚੀ ਮਤਲਬ ਜਵਾਨ ਹੈ, ਬੱਚੇ ਉਹਦੇ ਛੋਟੇ ਨੇ, ਕਿਤੇ ਉਹਨਾਂ ਦੀ ਬਾਂਹ ਫੜ ਲਈ ਜਾਵੇ, ਉਹਨਾਂ ਨੂੰ ਕੁਛ ਨਾ ਕੁਝ ਜੋ ਤਿਲ ਫੁੱਲ ਹੈ ਦਿੱਤਾ ਜ਼ਰੂਰ ਜਾਵੇ। ਔਰ ਉਹਦੇ ਨਾਲ ਜਦੋਂ ਮੈਂ ਇਹਨਾਂ ਦੀ ਹਾਲਤ ਦੇਖੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਹਾਡੀ ਨੂੰਹ ਕੰਮ ਕਿਉਂ ਨਹੀਂ ਕਰਦੀ ਕਿਤੇ, ਮਤਲਬ ਇਹਨੂੰ ਮਾਰਕੀਟ 'ਚ ਬਹੁਤ ਸਾਰੇ ਬੱਚੀਆਂ ਜਿਹੜੀਆਂ ਕੰਮ ਵੀ ਕਰਦੀਆਂ ਨੇ, ਆਪਣਾ ਕਮਾ ਕੇ ਖਾਂਦੀਆਂ ਵੀ ਨੇ, ਪਲੱਸ 2 ਉਹਨੇ ਕੀਤੀ ਹੋਈ ਹੈ। ਤੇ ਮੈਨੂੰ ਭੈਣ ਜੀ ਕਹਿੰਦੇ ਕਿ ਜੇ ਕਿਤੇ ਕੰਮ ਤੇ ਲੱਗੇ ਤੇ ਲੋਕ ਮਾੜੀ ਅੱਖ ਵੀ ਰੱਖ ਲੈਂਦੇ ਨੇ। ਤੇ ਮੈਂ ਇਹਨਾਂ ਨੂੰ ਕਿਹਾ ਜੀ ਦਿਲ ਵੱਡਾ ਕਰਨਾ ਪੈਣਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਤੁਹਾਡੀ ਮਤਲਬ ਬੱਚੀ ਦੇ ਉੱਤੇ ਹੀ ਲੋਕ ਮਾੜੀ ਅੱਖ ਰੱਖਦੇ ਨੇ। ਮੇਰੀ ਬੱਚੀ ਵੀ ਜਵਾਨ ਹੈ, ਉਹ ਬਾਹਰ ਜਾਊਗੀ। ਲੋਕਾਂ ਦੇ ਵਿੱਚ ਸਮਾਜ 'ਚ ਇੱਕ ਤਰ੍ਹਾਂ ਦੇ ਲੋਕ ਨਹੀਂ ਹੈਗੇ, ਬਹੁਤ ਤਰ੍ਹਾਂ ਦੇ ਲੋਕ ਨੇ ਜਿਹੜੇ ਬੱਚੀਆਂ ਦੇ ਉੱਤੇ ਮਾੜੀ ਨਿਗਾਹ, ਮੇਰੀ ਵਾਈਫ ਵੀ ਜਾਊਗੀ ਉੱਤੇ ਵੀ ਰੱਖਦੇ ਹੋਣਗੇ। ਤੁਹਾਡੇ 'ਚ ਕਿੰਨੀ will power ਹੈ, ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾ ਕੇ ਰੱਖਣਾ, ਤੁਸੀਂ ਆਪਣੇ ਆਪ ਨੂੰ ਸਵੱਛ ਕਿਸ ਤਰ੍ਹਾਂ ਰੱਖਣਾ, ਕਿਉਂਕਿ ਕੱਲ੍ਹ ਨੂੰ ਤੁਹਾਡੇ ਬੱਚੇ ਵੀ ਵੱਡੇ ਹੋਣੇ ਨੇ। ਪ੍ਰਮਾਤਮਾ ਇਸ ਪਾਸੇ ਕਿਸੇ ਨੂੰ ਤੋਰੇ ਹੀ ਨਾ ਔਰ ਧਿਆਨ ਵੀ ਨਾ ਲੱਗਣ ਦੇਵੇ। ਸੋ ਨਿਕਲਣਾ ਤੇ ਪੈਣਾ। ਤੇ ਦੂਜੀ ਚੀਜ਼ ਮੈਂ ਇਹਨਾਂ ਨੂੰ ਕਹੀ ਹੈ ਕਿ ਡੀ ਐਡਿਕਸ਼ਨ ਸੈਂਟਰ 'ਚ ਮੈਂ ਪੁੱਛਿਆ 9000 ਰੁਪਈਆ ਖਰਚਾ ਜੀ ਮਹੀਨੇ ਦਾ, ਬੱਚੇ ਬਹੁਤਾ ਚਿਰ ਟਿਕਦੇ ਨਹੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ। ਅਸੀਂ 3 ਮਹੀਨੇ ਦਾ ਜਿਹੜਾ 27,000 ਬਣਦਾ ਸੀ, 30,000 ਇੱਕ ਦਿੱਤਾ ਮਾਤਾ ਜੀ ਨੂੰ। ਦੂਜਾ ਮੈਂ ਪੁੱਛਿਆ ਕਿ ਬੱਚੀ ਮਤਲਬ ਤੁਹਾਡੀ ਪੜ੍ਹਦੀ, ਉਹ ਆਂਗਣਵਾੜੀ 'ਚ ਜਾਂਦੀ ਹੈ ਸਕੂਲ ਦੇ ਵਿੱਚ, ਜਿਹੜੇ ਸਰਕਾਰੀ ਸਕੂਲ ਹੈ, ਮਤਲਬ ਆਂਗਣਵਾੜੀ ਦੇ ਵਿੱਚ ਜਾਂਦੀ ਹੈ। ਔਰ ਮੈਂ ਇਹਨਾਂ ਨੂੰ ਕਿਹਾ ਕਿ ਪਹਿਲੀ ਤੋਂ ਬਾਅਦ ਉਹ ਸਰਕਾਰੀ ਸਕੂਲ 'ਚ ਦਾਖਲ ਹੋ ਜਾਏਗੀ, ਕਿਉਂਕਿ ਏਰੀਆਜ਼ ਦੇ ਵਿੱਚ ਸ਼ਹਿਰ ਹੈ, ਬਹੁਤ ਸਾਰੇ ਚੰਗੇ ਸਰਕਾਰੀ ਸਕੂਲ ਨੇ ਜਿੱਥੇ ਉਹ ਪੜ੍ਹ ਸਕਦੀ ਹੈ। ਔਰ 2 ਸਾਲ ਜਿਹਨੂੰ ਇਹਨੂੰ ਪ੍ਰਾਈਵੇਟ ਚੰਗੇ ਸਕੂਲ ਦੇ ਵਿੱਚ, ਜਿੱਥੇ ਬੱਚੇ ਪਲੇ ਪੈਨ 'ਚ ਜਾਂਦੇ ਨੇ, ਜਿੱਥੇ ਨਰਸਰੀਜ਼ ਕਰਦੇ ਨੇ, ਆਪਣਾ ਕੇਜੀ ਕਰਦੇ ਨੇ, ਉਹਦਾ 20,000 ਰੁਪਈਆ ਇਹਨਾਂ ਨੂੰ ਇੱਕ ਅਲੱਗ ਦਿੱਤਾ ਕਿ 50,000 ਰੁਪਈਆ ਅਸੀਂ ਇਹਨਾਂ ਨੂੰ ਦੇ ਕੇ ਚੱਲੇ ਹਾਂ। ਔਰ ਬੱਚੀ ਦੀ ਨੌਕਰੀ ਦਾ ਅਸੀਂ ਇੱਕ ਇੰਤਜ਼ਾਮ ਕੀਤਾ। ਇੱਕ ਕੋਟ ਰੋਡ ਦੇ ਉੱਤੇ ਸ਼ਾਪ ਹੈ, ਉੱਥੇ ਬਹੁਤ ਸਾਰੀਆਂ ਲੜਕੀਆਂ ਕੰਮ ਕਰਦੀਆਂ ਨੇ। ਜੇ ਉੱਥੇ ਕਰਨਾ ਚਾਹਵੇ ਤੇ 10-12 ਹਜ਼ਾਰ ਰੁਪਇਆ ਸਟਾਰਟਿੰਗ ਪੇ ਉੱਥੇ ਹੈ। ਸੁੱਖ ਅੰਮ੍ਰਿਤ ਹੋਣਾ ਦਾ ਆਫਿਸ ਹੈ ਇੱਥੇ, ਫਾਸਟਵੇ ਦੇ ਓਨਰ ਨੇ ਔਰ ਅਲਫਾ ਕਲੋਨੀ ਇਹਨਾਂ ਦੀ ਹੈ। ਜੇ ਉਸ ਆਫਿਸ ਦੇ ਵਿੱਚ ਤੁਹਾਨੂੰ ਉਹ ਨੇੜੇ ਪੈਂਦਾ ਤੇ ਤੁਸੀਂ ਉੱਥੇ ਵੀ ਕੰਮ ਕਰ ਸਕਦੇ ਹੋ। ਇੰਨੀ ਪੇ ਤੁਹਾਡੀ ਸਟਾਰਟਿੰਗ, ਉਸ ਤੋਂ ਬਾਅਦ ਤੁਹਾਡੀ ਕਾਬਲੀਅਤ ਤੇ ਹੈ ਕਿ ਤੁਸੀਂ ਕਿੰਨਾ ਅਗਲਿਆਂ ਨੂੰ ਮਤਲਬ ਕੰਮ ਕਰ ਸਕਦੇ ਹੋ ਜਾਂ ਕੀ ਤੁਹਾਡੀ ਕਾਬਲੀਅਤ, ਉਹ ਵੱਧਦੀ ਜਾਏਗੀ। ਉਹ ਤੇ ਕੋਈ ਵੀ ਆਪਣੇ ਚੰਗੇ ਮੁਲਾਜ਼ਮ ਨੂੰ ਛੱਡਣਾ ਨਹੀਂ ਚਾਹੁੰਦਾ। ਔਰ ਉਸ ਬੱਚੀ ਨੇ ਮੈਨੂੰ ਦੱਸਿਆ ਕਿ ਕਿਤੇ ਮੈਂ ਪ੍ਰਾਈਵੇਟ ਜੌਬ ਕਰਦੀ ਵੀ ਸੀਗੀ, ਮੇਰਾ ਜਿਹੜਾ ਘਰ ਵਾਲਾ ਨਸ਼ੇੜੀ, ਉਹ ਕਦੀ ਉੱਥੇ ਆ ਕੇ ਉਹਨਾਂ ਦੇ ਕੰਪਿਊਟਰ ਭੰਨ ਦਿੰਦਾ ਸੀਗਾ, ਤੇ ਮੈਂ ਇਹਨੂੰ ਕਿਹਾ ਕਿ ਸਭ ਤੋਂ ਸੇਫ ਜੌਬ ਇਹਨਾਂ ਦੇ ਆ ਤੈਨੂੰ, ਕਿਉਂਕਿ ਬਾਹਰ ਸਿਕਿਉਰਿਟੀ ਗਾਰਡ ਨੇ, ਉਹ ਕਿਸੇ ਨੂੰ ਅੰਦਰ ਹੀ ਨਹੀਂ ਆਉਣ ਦਿੰਦੇ। ਸੋ ਤੁਸੀਂ ਉੱਥੇ ਹੋਰ ਬਹੁਤ ਸਾਰੀਆਂ ਬੱਚੀਆਂ ਕੰਮ ਕਰਦੀਆਂ ਨੇ। ਕੱਲ ਨੂੰ, ਅੱਜ ਅਸੀਂ ਤੁਹਾਡੀ ਆਵਾਜ਼ ਬਣੇ ਆ, ਕੱਲ ਨੂੰ ਤੁਸੀਂ ਵੀ ਉੱਥੇ ਇਹਨਾਂ ਦਾ ਫਾਸਟ ਵੇ ਦਾ ਵੀ ਕੰਮ ਹੈ, ਤੁਸੀਂ ਐਂਕਰ ਹੀ ਬਣ ਸਕਦੇ ਹੋ, ਮਤਲਬ ਲੋਕਾਂ ਦੀਆਂ ਡਿਮਾਂਡਸ ਹੀ ਤੁਸੀਂ ਮੁਸ਼ਕਲਾਂ ਹੀ ਚੁੱਕ ਸਕਦੇ ਹੋ। ਬਹੁਤ ਸਾਰੇ ਕੰਮ ਨੇ ਸਮਾਜ ਦੇ ਵਿੱਚ ਕਰਨ ਲਈ ਔਰ ਉਹ ਇਸ ਤਰੀਕੇ ਕੰਮ ਕੀਤੇ ਜਾ ਸਕਦੇ ਨੇ। ਉਹ ਵੀ ਤੁਹਾਡਾ ਇੰਤਜ਼ਾਮ ਕਰ ਦਿੱਤਾ। ਔਰ ਜੇ 3 ਮਹੀਨੇ ਤੋਂ ਬਾਅਦ ਬੱਚਾ ਇੱਥੇ ਰਹੇਗਾ ਤੇ ਮੇਰਾ ਖਿਆਲ ਹੈ ਕਿ ਸਾਨੂੰ ਫੇਰ ਵੀ ਤੁਸੀਂ ਕਹੋਗੇ ਤੇ ਇਹ ਕਰ ਦਿੱਤਾ ਜਾਏਗਾ। ਦੂਜਾ, ਬੱਚੀ ਜਿਹੜਾ ਟੀਵੀ ਦੇਖਦੀ ਐਕਟਿੰਗ, ਕੱਲ ਜਾਂ ਪਰਸੋਂ ਤੁਹਾਡੇ ਘਰ ਟੀਵੀ ਵੀ ਪਹੁੰਚ ਜਾਏਗਾ। ਮੈਂ ਨਹੀਂ ਕਹਿੰਦਾ ਕਿ ਬਹੁਤ ਵੱਡਾ, ਬਹੁਤ ਮਹਿੰਗਾ ਭੇਜਾਂਗੇ, ਪਰ ਬੱਚੀ ਦਾ ਜਿਹੜਾ ਸ਼ੌਂਕ ਚੰਗੀ ਤਰ੍ਹਾਂ ਪੂਰਾ ਹੋ ਜਾਏਗਾ। ਫਾਸਟ ਵੇ ਦਾ ਕਨੈਕਸ਼ਨ ਤੁਹਾਨੂੰ ਮਤਲਬ ਇਹ ਜਦੋਂ ਤੱਕ ਤੁਸੀਂ ਆਪਣੇ ਕਾਬਲ ਪੈਰਾਂ ਤੇ ਸਟੈਂਡ ਨਹੀਂ ਹੁੰਦੇ, ਤੁਹਾਨੂੰ ਫਾਸਟ ਵੇ, ਰੱਬ ਇਹਨਾਂ ਦੇ ਉੱਤੇ ਮਿਹਰ ਰੱਖੇ, ਫਾਸਟ ਵੇ ਤੁਹਾਨੂੰ ਇਹ ਜਿਹੜੀ ਉਹ ਲਵਾ ਦੇਣਗੇ ਕੇਬਲ, ਤੁਹਾਡਾ ਕਨੈਕਸ਼ਨ ਜਿਹੜਾ ਉਹ ਫ੍ਰੀ ਚੱਲੇਗਾ। ਬੱਚੀ ਤੁਹਾਡੇ ਕਾਰਟੂਨ ਤੇ ਐਕਟਿੰਗ ਕਰਦੀ, ਉਹਦੇ ਉੱਤੇ ਪੂਰੇ ਕਾਰਟੂਨ ਨੈਟਵਰਕ ਉਹ ਦੇਖ ਸਕਦੀ ਹੈ। ਸਾਰਾ ਕੁਝ ਜੋ ਸਾਡੇ ਕੋਲੋਂ ਸਰਦਾ ਪੁੱਜਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ। ਔਰ ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਬੱਚਿਆਂ ਲਈ ਤੁਸੀਂ 10-10, 100-100 ਰੁਪਈਆ ਵੀ ਪਾਓਗੇ ਤੇ ਤੁਹਾਡੀ ਜੇਬ ਦੇ ਵਿੱਚੋਂ ਕੁਝ ਘਟਣਾ ਨਹੀਂ, ਪਰ ਇਹਨਾਂ ਦਾ ਬਹੁਤ ਸਾਰਾ ਮਤਲਬ ਸਰ ਜਾਣਾ, ਬੂੰਦ ਬੂੰਦ ਨਾਲ ਇਹਨਾਂ ਦਾ ਸਮੁੰਦਰ ਭਰ ਸਕਦਾ। ਔਰ ਬੱਚੀ ਚੰਗੀ ਮਤਲਬ ਸਿੱਖਿਆ ਲੈ ਸਕਦੀ ਹੈ, ਚੰਗੇ ਸਮਾਜ ਦੇ ਵਿੱਚ ਆਪਣੇ ਉਹ ਸ਼ੌਂਕ ਪੂਰੇ ਕਰ ਸਕਦੀ ਹੈ। ਲੋੜਾਂ, ਸ਼ੌਂਕ ਕਾਹਦੇ ਗਰੀਬ ਬੰਦੇ ਦੇ ਹੁੰਦੇ ਨੇ, ਜਿਹੜੀਆਂ ਚੰਗੀਆਂ ਲੋੜਾਂ ਨੇ ਜਿਹਦੇ ਤੋਂ ਵਾਂਝੀ ਨਾ ਰਹਿ ਜੇ, ਉਹ ਪੂਰੀ ਕਰ ਸਕਦੀ ਹੈ। ਮੈਂ ਨੰਬਰ ਦੁਬਾਰਾ ਇਹਨਾਂ ਦਾ ਦੇਣ ਲੱਗਾ ਇਹਦੇ ਉੱਤੇ ਕਿ ਜੇ ਤੁਸੀਂ ਕੋਈ ਇਹਨਾਂ ਦੀ ਹੈਲਪ ਕਰਨਾ ਚਾਹੋ ਤੇ ਰਾਜਵਿੰਦਰ ਕੌਰ ਹੈ ਜੀ ਤੁਹਾਡਾ ਨਾਮ? ਰਾਜਵਿੰਦਰ ਕੌਰ, ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਨੰਬਰ ਹੈ 8968695810। ਤੁਸੀਂ ਕਿਸੇ ਦੀ ਵੀ ਮਤਲਬ ਬਹੁਤ ਬਹੁਤ ਲੋਕਾਂ ਕੋਲ ਮਤਲਬ ਖੁਸ਼ੀਆਂ ਨੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਤੁਹਾਡੇ ਕੰਮ ਵੀ ਨਹੀਂ ਆਉਂਦੀਆਂ, ਜੋ ਇਹਨਾਂ ਦੇ ਹਿੱਸੇ ਲਿਖ ਦਿੱਤੀਆਂ ਜਾਣ ਤੇ ਇਹ ਬੱਚੀ ਦੇ ਮਤਲਬ ਭਵਿੱਖ ਵੀ ਸੁਧਰ ਸਕਦਾ ਹੈ ਤੇ ਔਰ ਉਸ ਬੱਚੀ ਨੂੰ ਆਪਣਾ ਜਿਹੜਾ ਇੱਜ਼ਤ ਮਾਨ ਦੇ ਨਾਲ ਰੋਟੀ ਵੀ ਮਿਲ ਸਕਦੀ ਹੈ ਤੇ ਉਹ ਵੀ ਮਾਂ ਜਿਹੜੀ ਸੁੱਖ ਦੀ ਨੀਂਦ ਸੌਂ ਸਕਦੀ ਹੈ। ਬੱਚਾ ਮੈਂ ਪੁੱਛਿਆ ਜੀ ਕਦੋਂ ਆਉਣਾ, ਤੇ ਕਹਿੰਦੇ ਜੀ ਅਸੀਂ 6 ਮਹੀਨੇ ਲਿਆਉਣਾ ਹੀ ਨਹੀਂ। ਨਸ਼ੇੜੀ ਬੰਦੇ ਕੋਲ ਇੰਨਾ ਡਰ ਲੱਗਦਾ, ਐਡਿਕਟ ਬੰਦੇ ਕੋਲੋਂ ਇੰਨਾ ਡਰ ਲੱਗਦਾ, ਜਿਵੇਂ ਸੁੱਖ ਅੰਮ੍ਰਿਤ ਹੋਣਾਂ ਕਿਹਾ ਕਿ ਉਹਦਾ ਵੀ ਕਸੂਰ ਨਹੀਂ, ਜਦੋਂ ਉਹ ਨਸ਼ੇ ਦੇ ਵਿੱਚ ਹੀ ਲੱਗ ਗਿਆ, ਉਹਨੂੰ ਪਤਾ ਹੀ ਨਹੀਂ ਅੱਗੇ ਮੇਰੀ ਮਾਂ ਹੈ, ਅੱਗੇ ਮੇਰੀ ਭੈਣ ਹੈ, ਮੈਂ ਘਰ ਦਾ ਕਿਹੜਾ ਸਮਾਨ ਚੁੱਕ ਕੇ ਵੇਚਣਾ। ਐਡਿਕਟ ਬੰਦੇ ਦੇ ਉੱਤੇ ਵੀ ਤਰਸ ਕਰਨਾ ਚਾਹੀਦਾ। ਪਰ ਦੂਜੀ ਚੀਜ਼ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇੱਕ ਦੂਜੇ ਦੀ ਬਾਂਹ ਜਿਹੜੀ ਉਹ ਜ਼ਰੂਰ ਫੜਨੀ ਚਾਹੀਦੀ। ਔਰ ਮੈਂ ਸਰਕਾਰ ਨੂੰ ਵੀ, ਮੈਂ ਕੋਈ ਮਾੜਾ ਚੰਗਾ ਨਹੀਂ ਬੋਲਣਾ ਚਾਹੁੰਦਾ, ਮਤਲਬ ਸਿਆਸਤ ਨਹੀਂ ਇਹ ਮੈਂ ਇਹਦੇ ਉੱਤੇ ਕਰਨਾ ਚਾਹੁੰਦਾ, ਪਰ ਸਰਕਾਰਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਕਿ ਪੰਜਾਬ ਦੇ ਘਰ ਘਰ ਦੇ ਹਾਲਾਤ ਬਣ ਗਏ ਨੇ, ਇਹਨਾਂ ਦੇ ਉੱਤੇ ਕੁਝ ਨਾ ਕੁਝ ਗੌਰ ਫਰਮਾਉਣਾ ਪਊਗਾ।